ਗਰੀਬੀ ਦੇ ਬੋਝ ਹੇਠ ਦਬ ਕੇ ਰਹੇ ਗਈ ਨੌਜਵਾਨ ਦੀ ਸੁਰੀਲੀ ਆਵਾਜ਼ ਅੱਜ ਦੇ ਯੁੱਗ ਵਿੱਚ ਹੁਨਰ ਨੂੰ ਦੁਨੀਆ ਅੱਗੇ ਪੇਸ਼ ਕਰਨ ਦੇ ਕਈ ਪਲੇਟਫਾਰਮ ਮੌਜੂਦ ਹਨ ਪਰ ਫਿਰ ਵੀ ਕੁਝ ਹੁਨਰਮੰਦ ਨੌਜਵਾਨ ਆਪਣੀ ਗਰੀਬੀ ਕਾਰਨ ਆਪਣਾ ਹੁਨਰ ਉਜਾਗਰ ਨਹੀਂ ਕਰ ਪਾਉਂਦੇ ਹਨ ਅਜੇ ਹਾਇ ਇੱਕ ਨੌਜਵਾਨ ਹੈ ਬਟਾਲਾ ਦਾ ਰਣ ਵਾਲਾ ਖਜਾਨ ਸਿੰਘ ਜੋ ਮਿਹਨਤ ਮਜ਼ਦੂਰੀ ਕਰਕੇ ਆਪਣਾ ਅਤੇ ਆਪਣੀ ਪਤਨੀ ਦਾ ਟਿਡਾ ਤ ਪਰ ਰਿਹਾ ਹੈ ਪਰ ਉਸ ਕੋਲ ਜੋ ਸੁਰੀਲੀ ਆਵਾਜ਼ ਦਾ ਕੁਦਰਤ ਵੱਲੋਂ ਦਿੱਤਾ ਗਿਆ ਹੁਨਰ ਹੈ ਉਹ ਗਰੀਬੀ ਦੇ ਬੋਝ ਹੇਠ ਦਬ ਕੇ ਰਹਿ ਗਿਆ ਹੈ ਖਜਾਨ ਸਿੰਘ ਜਦੋਂ ਰਿਕਸ਼ਾ ਚਲਾਉਂਦਾ ਸੀ ਤਾਂ ਉਦੋਂ ਵੀ ਗੁਣਗੁਣਾ ਕੇ ਸਵਾਰੀਆਂ ਨੂੰ ਆਪਣਾ ਕਾਇਲ ਕਰ ਲੈਂਦਾ ਸੀ ਤੇ ਹੁਣ ਮਜ਼ਦੂਰੀ ਕਰਦੇ ਕਰਦੇ ਗੁਣਗੁਣਾਉਦੇ ਸਮੇ ਉਸ ਦੇ ਆਸ-ਪਾਸ ਲੋਕ ਇਕੱਠੇ ਹੋ ਜਾਂਦੇ ਸਨ ਅਤੇ ਖੂਬ ਧਿਆਨ ਨਾਲ ਉਸ ਦੇ ਗੀਤ ਵੀ ਸੁਣਦੇ ਸਨ ਅਤੇ ਉਸ ਦੀ ਆਵਾਜ਼ ਦੀ ਤਾਰੀਫ਼ ਵੀ ਕਰਦੇ ਸਨ ਪਰ ਕਦੇ ਉਸ ਨੂੰ ਅੱਗੇ ਵਧਾਉਣ ਵਿੱਚ ਕਿਸੇ ਨੇ ਸਹਿਯੋਗ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਕੁਝ ਦਿਨਾਂ ਤੋਂ ਕਿਸੇ ਦੀ ਸਲਾਹ ਤੇ ਇਸ ਨੇ ਇੰਸਟਾਗ੍ਰਾਮ ਵਿੱਚ ਆਪਣੀ ਗੀਤ गा ਕੇ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ ਹਨ ਜੋ ਕਾਫੀ ਪਸੰਦ ਕੀਤੀਆਂ ਜਾ ਰਹੀਆਂ ਹਨ। ਹੋ ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਹੱਕ ਜਾਇਆ ਜਾਂਦਾ ਪਰ ਹਰ ਵਾਰੀ ਮਾਂ ਤੇਰੇ ਵਾਂਗੂ ਤਰਸ ਜਾਇਆ ਜਾਂਦਾ ਕਈ ਕਹਿੰਦੇ ਆਹਾ ਚਿਹਰਾ ਕਹਿੰਦੇ ਆਹਾ ਚਿਹਰਾ ਜਵਾ ਤੇਰੇ ਚਿਹਰੇ ਵਰਗਾ ਆ ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਆ ਕਦੇ ਸੂਰਜ ਵਾਂਗੂੰ ਤਪਦਾ ਹਾ ਬਾਪੂ ਤੇਰੇ ਪੁੱਤ ਨੂੰ ਸਟਾਰ ਆਖਦੇ ਬਾਨਾ ਨਹੀਂ ਕੁਝ ਸਿਗਵਾਰ ਆਖਦੇ ਉਹੀ ਬਾਪੂ ਤੇਰੇ ਪੁੱਤ ਨੂੰ ਸਟਾਰ ਆਖਦੇ ਜੇ ਖੜੇ ਨਾ ਐਸੀ ਕਰਨੀ ਕਿਯਾਰੀ ਜਿੱਥੇ ਪੱਗ ਸੀ ਵਟਾਈ ਹੋਏ ਉਹੀ ਕਰ ਗਿਆ ਗਦਾਰੀ ਜਿੱਥੇ ਪੱਗ ਸੀ ਵਟਾਈ ਓਏ ਉਹੀ ਕਰ ਗਿਆ ਗਦਾਰੀ ਰਾਤ ਕਾਲੀ ਬੋਲੀ ਚੜ ਗਈ ਖਨੇਰੀ ਇਮੋਸ਼ਨਲ ਬੰਦਾ ਮਰਦਾ ਲੁੱਚੇ ਬੰਦਿਆਂ ਦੀ ਉਮਰ ਬਥੇਰੀ ਇਮੋਸ਼ਨਲ ਬੰਦਾ ਮਰਦਾ ਤੇ ਮੈਨੂੰ ਮਤਲਬ ਕੋਈ ਮੈਸੇਜ ਨਹੀਂ ਇਦਾਂ ਦਾ ਆਇਆ ਵੀ ਆਓ ਤੇਰੀ ਮਜਦ ਕਰਦੇ ਤਰ੍ਹਾਂ ਗਾਣਾ ਕਰਾਈਏ ਤੇ ਇੱਕ ਮੈਂ ਗਰੀਬ ਪਰਿਵਾਰ ਕਰਕੇ ਪਿਛੇ ਰਹਿ ਗਿਆ ਤੇ ਹੁਣ ਵੀ ਮੈਂ ਚਾਹੁੰਦਾ ਵੀ ਮੇਰੀ ਕੋਈ ਨਾ ਕੋਈ ਮਜੇਤ ਕਰੋ ਤੇ ਮੈਂ ਵੀ ਮੜਾ ਮੋਟਾ ਗਾ ਸਕਦਾ ਹਾਂ ਸਾਲਾ ਬਣਾ ਕੇ ਦੇ ਦੋ ਇਟਾ ਉਟਾ ਫਰਾਓ ਮਿਸਤਰੀਆਂ ਦਾ ਮਗਰ ਚਾਹੀਦਾ ਜੀ ਕੋਈ ਵੀ ਕੰਮ ਮਿਲੇ ਕਰ ਲੀਦਾ ਵਾ ਤੇ ਜਦੋਂ ਮੈਂ ਰੱਖਸ਼ਾ ਪਾਉਂਦਾ ਰਹਿ ਮੈਂ ਨਾਲ ਨਾਲ ਗਾਉਂਦਾ ਵੀ ਰਿਆ ਵਾਂ ਤੇ ਉਤੋਂ ਮੈਨੂੰ ਸ਼ੌਂਕ ਵਿਆ ਮੈਨੂੰ ਇੱਕ ਦੋ ਬੰਦੇ ਨੇ ਕਿਹਾ ਕਹਿੰਦੇ ਯਾਰ ਤੇਰੀ ਆਵਾਜ਼ ਬਹੁਤ ਹੈਂਡ ਵਾ ਤੇ ਤੂੰ ਪਲੀਜ਼ ਆਪਣਾ ਗਾਣਾ ਕਰਾ ਕੇ ਇਦਾਂ ਵੀ ਤੇ ਮੈਂ ਦੱਸਦਾ ਰਿਹਾ ਮੈਂ ਕਿ ਮੈਂ ਬਹੁਤ ਗਰੀਬ ਘਰੋਂ ਆ ਮੇਰੇ ਕੋ ਇੱਥੋਂ ਤੱਕ ਨਹੀਂ ਪਹੁੰਚਿਆ ਜਾਣਾ ਚਾਹੀਦਾ ਮੈਨੂੰ ਕੋਈ ਸਪੋਰਟ ਕਰੇ ਉੱਥੋਂ ਮੈਨੂੰ ਸ਼ੌਂਕ ਆ ਫਿਰ ਮੈਨੂੰ ਸਾਰੇ ਕਹਿੰਦੇ ਆ ਤੇਰੀ ਵਾਇਸ ਬਹੁਤ ਵਧੀਆ ਤੇ ਨਾ ਵੀਡੀਓ ਬਣਾਉਣੀ ਆ ਤੇ ਮੈਂ ਕਹਿੰਦਾ ਰਿਹਾ ਬਣਾਉ ਯਾਰ ਕੋਈ ਗੱਲ ਨਹੀਂ ਪਰ ਅੱਜ ਤੱਕ ਕੋਈ ਮੈਨੂੰ ਮੈਸੇਜ ਨਹੀਂ ਇਦਾਂ ਦਾ ਆ ਮੈਨੂੰ ਕੋਈ ਮੈਸੇਜ ਕਰੇ ਵੀ ਤੂੰ ਇੱਥੇ ਆ ਪਾ ਤੈਨੂੰ ਲੈ ਕੇ ਜਾਂਦੇ ਆ ਤਰਾ ਸਟੇਟ ਤੇ ਕੋਈ ਗੁਵਾਈਏ ਤੇ ਇਦਾਂ ਦਾ ਮੈਨੂੰ ਅੱਜ ਤੱਕ ਕੋਈ ਮੈਸੇਜ ਨਹੀਂ ਆਇਆ ਕਹਿੰਦਾ ਸਿੱਧੂ ਬਸ ਸੁਣਾ ਕੋਈ ਗੱਲ ਬਾ ਆਪਣੀ ਥੋੜੀ ਬੋਤੀ ਕੋਈ ਰੋਜੀ ਦਾਜੀ ਆਪਣੀ ਰੋਟੀ ਪਾਣੀ ਵਧੀਆ ਖਾ ਸਕਾਂ ਪਰਿਵਾਰ ਚ ਮੈਂ ਮੇਰੀ ਵਾਈਫ ਆ ਜੀ ਉਹਨਾਂ ਦਾ ਇਦਾਂ ਹੀ ਆ ਜੀ ਵੇਖੋ ਦਿਹਾੜੀ ਲਾ ਕੇ ਹੁਣ ਕਮਾ ਕੇ ਲਿਓਨੇ ਪੈਸੇ ਮੰਗਾਈ ਵੇਖੋ ਕਿੰਨੇ ਹੁਣ ਗਾੜੀ ਸਿਆਲ ਵਾ ਨਹੀਂ ਕੰਮ ਮਿਲ ਲਿਆ ਓਖੇ ਆਪਾਂ ਗਰੀਬੀ ਕਰਕੇ ਥੋੜਾ ਪਾਈ ਕਿਉਂਦੇ ਆ ਵਧੀਆ ਵਾ ਘੈਂਟ ਵਾ ਆਤ ਵਾ ਨਾਈਸ ਆ ਵੀਰ ਬਾਬਾ ਨਾਨਕ ਕਰੇਗਾ ਕਿਰਪਾ ਇਦਾਂ ਬਸ ਚਲੋ ਹੁੰਦੀ ਹੈ ਟੈਪ ਨਹੀਂ ਜਿਵੇਂ ਮਿਲੇ